ਜੇ ਕਹੋ ਤਾਂ ਮੈਂ ਪੂਰੀ ਸੁਣਾਦਾ ਜਾਂ ਛੋਟੀ ਕਰਕੇ? ਓਕੇ। ਅਰਜ਼ ਕੀਤਾ ਹੈ ਬਈ ਨਾਨਕ ਪਾਤਸ਼ਾਹ ਸਿੱਖੀ ਦੀ ਨੀਂਹ ਰੱਖੀ, ਪਾਖੰਡ ਵਹਿਮਾਂ ਦੀ ਰੀਤ ਹਟਾ ਦਿੱਤੀ। ਉਹ ਤੱਤੀਆਂ ਤਵੀਆਂ ਤੇ ਬਹਿ ਪੰਚਮ ਪਾਤਸ਼ਾਹ ਨੇ ਨਵੀਂ ਰੌਸ਼ਨੀ ਦਿਲਾਂ ਵਿੱਚ ਪਾ ਦਿੱਤੀ। ਮੀਰੀ ਪੀਰੀ ਦੇ ਛੇਵੇਂ ਗੁਰੂ ਜੀ ਨੇ ਤੇਗ ਜ਼ੁਲਮ ਵਿਰੁੱਧ ਚਲਾ ਦਿੱਤੀ। ਉਹ ਨੌਵੇਂ ਗੁਰੂ ਨੇ ਦਿੱਲੀ ਵਿੱਚ ਸੀਸ ਦੇ ਕੇ ਤੁਰਕ ਰਾਜ ਦੀ ਜੜ ਹਿਲਾ ਦਿੱਤੀ। ਰੋਸ਼ ਫੈਲਿਆ ਅਰਸ਼ ਤੇ ਫਰਸ਼ ਉੱਤੇ, ਉਹ ਚੱਕਰੀ ਜ਼ੁਲਮ ਦੀ ਐਸੀ ਘੁਮਾ ਦਿੱਤੀ। ਦਸਵੇਂ ਗੁਰੂ ਮੇਰੇ ਸੱਚੇ ਪਾਤਸ਼ਾਹ ਨੇ ਮੁਰਦਾ ਕੌਮ ਵਿੱਚ ਜ਼ਿੰਦਗੀ ਪਾ ਦਿੱਤੀ। ਅੱਗੇ ਅਰਜ਼ ਕੀਤਾ ਵੀ ਦਸਮ ਗ੍ਰੰਥ ਵਿੱਚ ਗੁਰੂ ਜੀ ਆਪ ਲਿਖਦੇ, ਤਪੱਸਿਆ ਹੇਮਕੁੰਟ ਕੀਤੀ ਮਹਾਨ ਹੈ ਸੀ, ਉਹ ਗਿਆਨ ਦੇਣ ਤੇ ਜ਼ੁਲਮ ਹਟਾਉਣ ਖਾਤਰ ਹੁਕਮ ਹੋਇਆ ਵੱਲੋਂ ਭਗਵਾਨ ਹੈ ਸੀ। ਉਹ ਸੂਰਜ ਬੰਸ਼ੀ ਰਾਮ ਦੀ ਕੁਲ ਵਿੱਚੋਂ ਬੰਸ ਬੇਦੀ ਤੇ ਸੋਢੀ ਪ੍ਰਧਾਨ ਹੈ ਸੀ। ਪ੍ਰਗਟ ਹੋਏ ਉਹ ਪਟਨੇ ਦੇ ਵਿੱਚ ਲੋਕੋ, ਸੋਢੀ ਵੰਸ਼ ਉਹਦਾ ਖਾਨਦਾਨ ਹੈ ਸੀ। ਤੇ ਗੁਰੂ ਨਾਨਕ ਦੀ ਦਸਵੀਂ ਜੋਤ ਨੇ ਆ ਨਵੀਂ ਕਿਸਮ ਦੀ ਜੋਤ ਜਗਾ ਦਿੱਤੀ। ਉਹ ਦਸਵੇਂ ਗੁਰੂ ਮੇਰੇ ਸੱਚੇ ਪਾਤਸ਼ਾਹ ਨੇ ਮੁਰਦਾ ਕੌਮ ਵਿੱਚ ਜ਼ਿੰਦਗੀ ਪਾ ਦਿੱਤੀ। ਤੋਂ ਅੱਗੇ ਅਰਜ਼ ਕੀਤਾ ਵੀ ਮੇਦਨੀ ਪ੍ਰਕਾਸ਼ ਨਾਹਨ ਦੇ ਰਾਜੇ ਗੁਰੂ ਜੀ ਨੂੰ ਟੁਕੜਾ ਉਪਹਾਰ ਕੀਤਾ, ਯਮੁਨਾ ਤੱਟ ਤੇ ਪਾਉਂਟਾ ਨਿਰਮਾਣ ਕੀਤਾ, ਉਹ ਚਿੱਟੇ ਸ਼ੇਰਾਂ ਦੇ ਨਾਲੇ ਸ਼ਿਕਾਰ ਕੀਤਾ। ਬਿਲਾਸਪੁਰ ਦੇ ਰਾਜੇ ਭੀਮ ਚੰਦ ਨੇ ਗੁਰੂ ਵਿਰੁੱਧ ਤਕੜਾ ਲਸ਼ਕਰ ਤਿਆਰ ਕੀਤਾ। ਤੋਂ ਭੰਗਾਣੀ ਵਿਖੇ ਘਮਸਾਨ ਦਾ ਯੁੱਧ ਹੋਇਆ, ਪਹਾੜੀ ਨਰੇਸ਼ਾਂ ਦੀ ਸੈਨਾ ਭਜਾ ਦਿੱਤੀ। ਉਹ ਕਲਗੀਧਰ ਮੇਰੇ ਸੱਚੇ ਪਾਤਸ਼ਾਹ ਨੇ ਮੁਰਦਾ ਕੌਮ ਵਿੱਚ ਜ਼ਿੰਦਗੀ ਪਾ ਦਿੱਤੀ। ਅਰਜ਼ ਕੀਤੇ ਵੀ ਨਦੌਣ, ਗਲੇਰ, ਹੁਸੈਨੀ ਯੁੱਧ ਹੋਏ, ਉੱਥੇ ਜਿੱਤ ਦਾ ਡੰਕਾ ਵਜਾ ਦਿੱਤਾ। ਉਹ ਮਹਾਨ ਕਰਨੈਲਾਂ ਜਰਨੈਲਾਂ ਸੂਬੇਦਾਰਾਂ ਦਾ ਉਹ ਤੇਰੇ ਤੀਰਾਂ ਨੇ ਖੋਪਰ ਅੜਾ ਦਿੱਤਾ। ਰੂਹ ਧਰਤੀ ਅਨੰਦਪੁਰ ਬੋਲਦੀ ਏ, ਤੈਂ ਚਿੜੀਆਂ ਤੋਂ ਬਾਜ ਤੁੜਾ ਦਿੱਤਾ। ਉਹ ਤੇਰੇ ਅੰਮ੍ਰਿਤ ਦਾ ਜਿਨ੍ਹਾਂ ਨੇ ਜਾਮ ਪੀਤਾ, ਸਵਾ ਲੱਖ ਨਾਲ ਇੱਕ ਲੜਾ ਦਿੱਤਾ। ਰੂਹ ਧਰਤੀ ਅਨੰਦਪੁਰ ਬੋਲਦੀ ਏ ਤੋ ਲੜਾ ਦਿੱਤਾ। ਤੋ ਮੁਗਲ ਰਾਜੇ ਨਵਾਬ ਤ੍ਰਭਕ ਉੱਠੇ, ਇੱਕ ਦੂਜੇ ਨੇ ਗੱਲ ਸੁਣਾ ਦਿੱਤੀ। ਉਹ ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ ਮਾਲਕ ਮੁਰਦਾ ਕੌਮ ਵਿੱਚ ਜ਼ਿੰਦਗੀ ਪਾ ਦਿੱਤੀ। ਦੋ ਲਾਲ ਚਮਕੌਰ ਸ਼ਹੀਦ ਹੋ ਗਏ, ਉਹ ਦੋ ਨੇਹਾਂ ਵਿੱਚ ਜਾਂਦੇ ਨੇ। ਦੋ ਲਾਲ ਚਮਕੌਰ ਸ਼ਹੀਦ ਹੋ ਗਏ, ਦੋ ਨੇਹਾਂ ਵਿੱਚ ਚਿਣੇ ਜਾਂਦੇ ਨੇ। ਮਾਛੀਵਾੜੇ ਤੋਂ ਉੱਚਦੇ ਵੀ ਪੀਰ ਗੁਰੂ ਜੀ ਮੁਕਤਸਰ ਵੱਲ ਕਦਮ ਲਾਉਂਦੇ ਨੇ। ਉਹ ਚਾਲੀ ਸਿੰਘ ਵੀ ਤੇਰੇ ਮੁਕਤ ਹੋ ਗਏ, ਫਾੜ ਬੇਦਾਵਾ ਛਾਤੀ ਨਾਲ ਲਾਉਂਦੇ ਨੇ। ਸਰਬੰਸ ਦਾਨੀ ਗੁਰੂ ਗੋਬਿੰਦ ਸਿੰਘ ਨੇ ਪੂੰਜੀ ਦੇਸ਼ ਲਈ ਸਾਰੀ ਲੁਟਾ ਦਿੱਤੀ। ਉਹ ਮਾਤਾ ਗੁਜਰੀ ਦੇ ਪੁੱਤਰ ਗੁਰੂ ਜੀ ਨੇ ਮੁਰਦਾ ਕੌਮ ਵਿੱਚ ਜ਼ਿੰਦਗੀ ਪਾ ਦਿੱਤੀ। ਤੋ ਆਖਰੀ ਬੰਦ ਅਰਜ਼ ਕਰ ਰਹੇ ਹਾਂ, ਧਿਆਨ ਦੇਣਾ।
ਵੀ ਤਲਵੰਡੀ ਸਾਬੋ ਦਮਦਮ ਦਮਦਮਾ ਸਾਹਿਬ ਵੀ ਅਸੀਂ ਕਹਿੰਦੇ ਨੇ ਗੁਰੂ ਕੀ ਕਾਸ਼ੀ ਵੀ ਤਲਵੰਡੀ ਸਾਬੋ। ਤਲਵੰਡੀ ਸਾਬੋ ਗੁਰੂ ਜੀ ਆਪ ਪਹੁੰਚੇ, ਦਮਦਮਾ ਕਾਸ਼ੀ ਧਰਮ ਪ੍ਰਚਾਰ ਕੀਤਾ, ਲਿਖਵਾਇਆ ਗੁਰਾਂ ਗ੍ਰੰਥ ਸਾਹਿਬ ਉੱਥੇ ਭਾਈ ਮਨੀ ਸਿੰਘ ਤੇ ਇਸ਼ਾਰਾ, ਗੁਰੂ ਮਾਨਿਓ ਗ੍ਰੰਥ ਹੁਕਮ ਸਰਕਾਰ ਕੀਤਾ। ਉਹ ਰਾਜ ਪਾਠ ਨਹੀਂ ਕਿਤੇ ਵੀ ਕਾਇਮ ਕੀਤਾ, ਪਾਪਾਂ ਜ਼ੁਲਮਾਂ ਦਾ ਤੁਸੀਂ ਸੰਹਾਰ ਕੀਤਾ। ਨੰਦੇੜੋਂ ਬੰਦਾ ਬਹਾਦਰ ਪੰਜਾਬ ਆਇਆ ਰੰਗਾੜਾ, ਇੱਟ ਨਾਲ ਇੱਟ ਖੜਕਾ ਦਿੱਤੀ। ਉਹ ਭਾਰਤ ਵਾਸੀਆਂ ਭਾਰਤ ਵਾਸੀਆਂ ਦੇ ਸ਼ਹਿਨਸ਼ਾਹ ਮਾਲਕ, ਮੁਰਦਾ ਕੌਮ ਵਿੱਚ ਜ਼ਿੰਦਗੀ ਪਾ ਦਿੱਤੀ। ਭਾਰਤ ਵਾਸੀਆਂ ਦੇ ਸ਼ਹਿਨਸ਼ਾਹ ਮਾਲਕ, ਮੁਰਦਾ ਕੌਮ ਵਿੱਚ ਜ਼ਿੰਦਗੀ ਪਾ ਦਿੱਤੀ। ਬਹੁਤ ਬਹੁਤ ਧੰਨਵਾਦ।
ਬਹੁਤ ਅੱਛਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਤੁਸੀਂ ਵੀ ਕਹਿ ਦਿਓ ਕੁਛ।